ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਰਸਤਾ ਦੱਸ ਰਹੇ ਹਨ। ਅਸੀਂ ਭੁੱਲੇ ਹੋਏ ਹਾਂ, ਗਵਾਚੀ ਚੀਜ਼ ਖੋਰੇ ਲੱਭੇ ਨਾ ਲੱਭੇ। ਅਸੀਂ ਆ ਕਹਿੰਦੇ ਹਾਂ ਰੱਬ ਦੂਰ ਹੈ, ਠੀਕ ਹੈ। ਕੋਈ ਕਹਿੰਦੇ ਹੈ ਹੀ ਨਹੀਂ, ਨੇੜੇ ਆ। ਕੋਈ ਕਹਿੰਦਾ ਨੇੜੇ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਦੋਵੇਂ ਸੱਚੇ ਹਨ। ਸੋ ਇਹ ਅੱਖਾਂ ਦੇਖ ਵੀ ਰਹੀਆਂ ਨੇ, ਰਿਕਾਰਡਿੰਗ ਵੀ ਕਰ ਰਹੀਆਂ ਹਨ। ਅੱਖੀਂ ਬਾਝੋਂ ਵੇਖਣਾ, ਬਿਨ ਕੰਨਾਂ ਸੁਣਨਾ, ਇਹ ਚੌਥੇ ਪਦ ਦਾ ਗਿਆਨ ਹੈ। ਸੋ ਸੰਸਾਰ ਅਸੀਂ ਕਹਿੰਦੇ ਹਾਂ ਝੂਠਾ, ਕਹਿੰਦੇ ਠੀਕ ਹੈ। ਸਾਡੇ ਖੂਨ 'ਚ ਹੀ ਰਚਿਆ ਹੋਇਆ ਹੈ ਸਭ ਕੁਛ, ਜੋ ਅਸੀਂ ਅੱਜ ਤੱਕ ਸੁਣਿਆ, ਵੇਖਿਆ। ਅਸੀਂ ਆਪਣੀ ਮਨਮਤ ਨਾਲ ਸੋਚਦੇ ਹਾਂ। ਇਹ ਵੱਡਾ ਸੋਚਣਾ ਪਏਗਾ। ਸੋਚ ਹੀ ਹੈ ਸਾਰਾ ਕੁਛ, ਸਾਰੀ ਮਨ ਦੀ ਖੇਡ ਹੈ। ਤਨ ਦੀ ਖੁਰਾਕ ਹੈ ਭੋਜਨ। ਸੋ ਜਿਹੋ ਜਿਹਾ ਭੋਜਨ ਉਹੋ ਜਿਹਾ, ਜੇ ਹੱਕ ਕਿਸੇ ਦਾ ਖਾਣਾ ਹੈ। ਲੋਭ ਕੀ ਹੈ? ਦਸਾਂ ਨੌਆਂ ਦੀ ਕਿਰਤ ਤੋਂ ਕਿਹਨੇ ਰੋਕਿਆ ਹੈ? ਮਹਿੰਗੀਆਂ ਮਹਿੰਗੀਆਂ ਗੱਡੀਆਂ ਰੱਖਣੀਆਂ, ਬੰਗਲੇ ਕੋਠੀ, ਵਧੀਆ ਵਧੀਆ ਮਹਿੰਗੇ ਮਹਿੰਗੇ ਕੱਪੜੇ ਪਾਣੇ, ਇਹ ਘੋੜਿਆਂ ਦੀ ਸਵਾਰੀ ਕਰਨੀ, ਕਿਹਨੇ ਰੋਕਿਆ ਹੈ? ਅਸੀਂ ਸਿੱਖ ਹਾਂ। ਇਹ ਨੇਤਰ ਹੋ ਮੇਰਾ, ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨ ਦੇਖੋ ਕੋਈ, ਹਰ ਬਿਨ ਅਵਰ ਨ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਇਹੋ ਵੀ ਸੰਸਾਰ ਤੁਮ ਦੇਖਦੇ, ਉਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਗੁਰ ਪ੍ਰਸਾਦੀ ਬੂਝਿਆ, ਜਾ ਵੇਖਾ ਹਰ ਇੱਕ ਹੈ, ਹਰ ਬਿਨ ਅਵਰ ਨ ਕੋਈ। ਹਰੀ ਕੀ ਹੈ? ਹਰੀ ਹੈ ਜੋ ਸਾਰਿਆਂ ਚ ਸਾਰਿਆਂ ਨੂੰ ਹਰਿਆ ਭਰਾ ਕਰਨ ਵਾਲਾ ਹੈ। ਕਹੈ ਨਾਨਕ ਇਹ ਨੇਤਰ ਅੰਧ ਸੇ, ਸਤਿਗੁਰ ਮਿਲਿਆ ਦਿਵ ਦ੍ਰਿਸ਼ਟ ਹੋਈ। ਕਹੈ ਨਾਨਕ ਇਹ ਨੇਤਰ ਅੰਧ ਸੇ, ਸਤਿਗੁਰ ਮਿਲਿਆ ਦਿਵ ਦ੍ਰਿਸ਼ਟ ਹੋਈ। ਸੋ ਇਹ ਅੱਖਾਂ ਤੇ ਪੱਟੀ ਬੱਝੀ ਹੋਈ ਹੈ। ਜਦੋਂ ਹਜ਼ਾਰਾਂ ਵਾਰੀ ਝੂਠ ਬੋਲਿਆ ਜਾਂਦਾ ਹੈ, ਸਾਨੂੰ ਸੱਚ ਪ੍ਰਤੀਤ ਹੋਣ ਲੱਗ ਪੈਂਦਾ ਹੈ। ਸੋ ਕੀ ਕਰਨਾ ਹੈ, ਕਿਉਂ ਕਰਨਾ ਹੈ, ਕਿਵੇਂ ਕਰਨਾ ਹੈ, ਇਹ ਵਿਰਲੇ ਨੂੰ ਪਤਾ ਲੱਗ ਜਾਂਦਾ। ਜੋ ਸਮਝ ਲੈਂਦਾ ਹੈ, ਉਹ ਜੀਵਨ ਬਾਜੀ ਜਿੱਤ ਕੇ ਜਾਏਗਾ ਜੀ।
ਅੱਜ ਪਹਿਲਾਂ ਭਾਈ ਸਾਹਿਬ ਬੋਲ ਕੇ ਹਟੇ ਨੇ ਅੱਖਾਂ ਦੀ ਰੋਸ਼ਨੀ ਬਾਰੇ। ਜੋ ਅੱਖਾਂ ਦੀ ਰੋਸ਼ਨੀ ਹੈ, ਇਹ ਕਿਸੇ ਬੰਦੇ ਦੀ ਨਹੀਂ ਬਖਸ਼ੀ ਹੋਈ ਹੈਗੀ, ਇਹ ਅਕਾਲ ਪੁਰਖ ਦੀ ਦੇਣ ਹੈ। ਉਦੋਂ ਚਲੋ ਇਹ ਤਾਂ ਇੱਕ ਛੋਟੀ ਜਿਹੀ ਗੱਲ ਹੈ, ਆਪਾਂ ਨੂੰ ਪਤਾ ਹੀ ਹੈ ਵੀ ਅਕਾਲ ਪੁਰਖ ਦੀ ਦੇਣ ਹੈ। ਜਿਹੜੇ ਆਹ ਬਾਬੇ ਨੇ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਜੀਤ ਤੇ ਜੁਝਾਰ ਸਿੰਘ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ। ਕੱਲ੍ਹ ਦੇ ਜਿਹੜੇ ਵਿਸਾਖੀ ਦੇ ਦਿਹਾੜੇ ਦੀ ਤੇ ਮੈਨੂੰ ਇੰਨੀ ਖੁਸ਼ੀ ਹੋਈ ਹੈ ਬਹੁਤ ਜ਼ਿਆਦਾ।
ਵਾਹ।
ਜਿਹੜੀਆਂ ਸੰਗਤਾਂ ਤੇ ਕੱਲ੍ਹ ਮਹਾਰਾਜ ਦੀ ਕਿਰਪਾ ਹੋਈ ਹੈ, ਭੈਣਾਂ ਨੇ, ਵੀਰਾਂ ਨੇ, ਹੋਰ ਬੇਟੀਆਂ ਨੇ, ਉਹਨਾਂ ਨੇ ਅੰਮ੍ਰਿਤ ਦੀ ਦਾਤ ਕੱਲ੍ਹ ਪ੍ਰਾਪਤ ਕੀਤੀ ਹੈ। ਸੋ ਤਿੰਨ ਸੌ ਸਾਢੇ ਤਿੰਨ ਸੌ ਪ੍ਰਾਨੀ ਕੱਲ੍ਹ ਗੁਰਦੁਆਰਾ ਗੜ੍ਹੀ ਸਾਹਿਬ ਤੋਂ ਕੇਰ ਨਿਕਲਿਆ ਅੰਮ੍ਰਿਤ ਦੀ ਦਾਤ ਦਾ।
ਵਾਹ ਵਾਹ।
ਪਰ ਦੇਸਾਂ ਪ੍ਰਦੇਸਾਂ ਦੇ ਵਿੱਚ ਹੋਰ ਵੀ ਕੋਈ ਪਤਾ ਨਹੀਂ, ਅਮਰੀਕਾ ਦੇ ਵਿੱਚ ਜਿਵੇਂ ਮਹਾਰਾ ਮਹਾਰਾ ਬਾਬਾ ਰਣਜੀਤ ਸਿੰਘ ਮਹਾਂਪੁਰਸ਼ ਸ਼ੇਖੂਪੁਰ ਵਾਲੇ, ਅੰਮ੍ਰਿਤਸਰ, ਹੋਰ ਵੀ ਕਈ ਥਾਵਾਂ ਦੇ ਮੈਂ ਨਾਂ ਲੈ ਲੈ ਨਹੀਂ ਸਕਦਾ, ਇੰਨਾ ਸਮਾਂ ਨਹੀਂ ਹੈਗਾ। ਪਰ ਬਹੁਤ ਜ਼ਿਆਦਾ ਕੇਰ ਹੋਇਆ ਹੋਣਾ ਹੋਰ ਥਾਵੇਂ ਵੀ, ਪਰ ਮੈਨੂੰ ਉਸ ਸਮੇਂ ਦੀ, ਕੱਲ੍ਹ ਦੇ ਸਮੇਂ ਦੀ ਇੰਨੀ ਖੁਸ਼ੀ ਹੈ, ਜਿਹੜੀਆਂ ਸੰਗਤਾਂ ਨੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਹੈ, ਉਹਨਾਂ ਸੰਗਤਾਂ ਨੂੰ ਮੇਰੇ ਵੱਲੋਂ ਲੱਖ ਲੱਖ ਵਾਰੀ ਲੱਖ ਲੱਖ ਵਾਰੀ ਵਧਾਈ।
ਵਾਹ।
ਪਰ ਉਹ ਬਹੁਤ ਚੰਗਾ ਹੋਇਆ, ਨਸ਼ਿਆਂ ਤੋਂ ਰਹਿਤ ਹੋਣਗੇ, ਅੱਗੇ ਚੱਲਣ ਦੀ, ਪੈਰ ਧਰਨ ਦੀ ਜੋ ਸੋਝੀ ਆ ਜੂਗੀ। ਅੰਮ੍ਰਿਤ ਦੀ ਜਿਹੜੇ ਬੰਦੇ ਨੇ ਦਾਤ ਲੈ ਲਈ, ਉਹਨੂੰ ਅੱਗੇ ਬਾਰੇ ਚੱਲਣ ਦੀ ਸੋਝੀ ਆ ਜਾਂਦੀ ਹੈ। ਸਾਧ ਸੰਗਤ ਜੀ, ਬਹੁਤ ਧੰਨਵਾਦ ਹਾਂ ਉਹਨਾਂ ਸੰਗਤਾਂ ਦੇ ਜਿਨ੍ਹਾਂ ਨੇ ਕੱਲ੍ਹ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਹੈ।
ਗੁਰੂ ਕੇ ਜਹਾਜ਼ੇ ਚੜ੍ਹੇ।
ਗੁਰੂ ਕੇ ਜਹਾਜ਼ੇ ਚੜ੍ਹੇ। ਪਰ ਸਾਨੂੰ ਇਹਨਾਂ ਦੀ ਜਿਹੜੀ ਇਜਾਜ਼ਤ ਹੈ ਸਾਹਿਬਜ਼ਾਦਿਆਂ ਦੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਧੰਨ ਗੁਰੂ ਗੋਬਿੰਦ ਸਿੰਘ ਜੀ ਦੀ, ਪਰ ਸਾਨੂੰ ਇਹ ਇੱਕ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਕੇ ਗਏ ਨੇ, ਜਾਣੀ ਕਿ ਵੀ ਕਿਸੇ ਮੜੀ ਮਸਾਣੀ ਦੇ ਨਹੀਂ, ਇਹ ਜਿਹੀ ਚੀਜ਼ ਦੇ ਲੜ ਲਾ ਕੇ ਗਏ ਨੇ ਜਿਹੜੀ ਸਦਾ ਵਾਸਤੇ ਚੀਜ਼ ਉਹ ਅਮਰੇ ਹੈ। ਅਮਰ ਵੇਲ ਜਿਉਂ ਫੁੱਲੀ ਜਾਂਦੀ ਹੈ, ਪਰ ਉਸ ਚੀਜ਼ ਦਾ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਆਪਣੇ ਮਨ ਦੇ ਵਿੱਚ ਚਾਅ ਹੋਣਾ ਚਾਹੀਦਾ ਹੈ।
ਵਾਹ।
ਆਪਣੇ ਮਨ ਦੇ ਵਿੱਚ ਉਹਨੂੰ ਬਚਾਉਣ ਵਾਸਤੇ ਸਾਡੀ ਸੋਚ ਹੋਣੀ ਚਾਹੀਦੀ ਹੈ ਵੀ ਸਾਨੂੰ ਇੱਕ ਜਾਇਦਾਦ ਮਿਲੀ ਹੈ, ਜਿਵੇਂ ਇੱਕ ਪਿਓ ਇੱਕ ਪੁੱਤ ਨੂੰ ਜਾਇਦਾਦ ਦੇ ਦਿੰਦਾ ਹੈ। ਗੁਰੂ ਗੋਬਿੰਦ ਸਿੰਘ ਜੀ ਸਾਡੇ ਪਿਓ ਸਮਝ ਲਓ, ਗੁਰੂ ਸਮਝ ਲਓ, ਪਰ ਸਾਨੂੰ ਉਹ ਇੱਕ ਜਾਇਦਾਦ ਦੇ ਗਏ। ਸਾਡਾ ਫਰਜ਼ ਬਣਦਾ ਹੈ ਉਸ ਨੂੰ ਜਾਇਦਾਦ ਨੂੰ ਸਾਂਭ ਕੇ ਰੱਖਣ ਦਾ। ਸੋ ਇੰਨਾ ਕੁ ਸਮਾਂ ਇਜਾਜ਼ਤ ਦਿੰਦੇ ਹਾਂ, ਅੱਗੇ ਸਮਾਂ ਇਜਾਜ਼ਤ ਨਹੀਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਪੜ੍ਹਿਆ ਅਣਪੜ੍ਹਿਆ ਇਹ ਨਹੀਂ ਵਿਚਾਰਿਆ ਜਾਣਾ। ਅਮਲਾਂ ਦੇ ਹੋਣਗੇ ਨਿਬੇੜੇ, ਜਾਤ ਨਹੀਂ ਕਿਸੇ ਨੇ ਪੁੱਛਣੀ। ਜੋ ਜਨ ਲੇਹ ਖਸਮ ਕਾ ਨਾਉ, ਤਿਨ ਕੈ ਸਦ ਬਲਿਹਾਰੈ ਜਾਉ। ਸੋ ਇਹ ਤੂੰ ਨਗਰ ਚ ਕਿੰਨਿਆਂ ਤੋਂ ਅੱਗੇ ਹੈ। ਹਰ ਹਰ ਰੋਂਦੋ ਰੋਂਦੋ ਨਹੀਂ ਬਣੀਦਾ, ਹਰ ਟਾਈਮ ਭੁੱਖ ਭੁੱਖ। ਸੋ ਕਦੀ ਸ਼ਮਸ਼ਾਨ ਘਾਟ 'ਚ ਜਾਣਾ, ਕਦੀ ਹਸਪਤਾਲ 'ਚ ਜਾਣਾ, ਐਮਰਜੈਂਸੀ। ਕਿੰਨੀਆਂ ਦੁਨੀਆ ਦੁਖੀ ਹੈ, ਕਿੰਨਿਆਂ ਤੋਂ ਤੂੰ ਅੱਗੇ ਹੈ। ਸੋ ਪਰਮੇਸ਼ਰ ਕਹਿੰਦਾ ਜੇ ਇੱਕ ਇੱਕ ਚੀਜ਼ ਲਵਾਂ ਨਾ, ਅਣਮੁੱਲਾ ਦਿੱਤਾ ਸਾਨੂੰ ਹਵਾ, ਪਾਣੀ, ਪੰਜੇ ਤੱਤ, ਸਾਰਾ ਖੇਲ ਪੰਜਾਂ ਤੱਤਾਂ ਦਾ ਹੈ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਸੋ ਜੀਵਨ ਜਾਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਾਨੂੰ ਦੋ ਸੌ ਉਨਤਾਲੀ ਸਾਲ ਜੀ ਕੇ ਜੀਵਨ ਜਾਚ ਸੌਖਾ ਔਰ ਸਹੀ ਮਾਰਗ ਬਣਾਇਆ ਹੈ। ਕੀ ਪ੍ਰਾਪਤ ਕਰਨਾ ਹੈ, ਸਭ ਕੁਛ ਇਹ ਸਰੀਰ 'ਚ ਮਿਲੇਗਾ ਜੀ। ਸੋ ਜਿਨ੍ਹਾਂ ਨੇ ਗੁਰੂ ਘਰ ਕੱਲ੍ਹ ਅੰਮ੍ਰਿਤਧਾਰੀ ਹੋਏ ਹਨ, ਦਾਖਲਾ ਲਿਆ ਹੈ, ਸੋ ਮਿਹਨਤ ਕਰਨੀ ਹੈ। ਇਹ ਦਾਖਲ ਹੋਏ ਹਨ, ਕੋਈ ਕਹਿੰਦਾ ਦੂਰ ਹੈ, ਕੋਈ ਕਹਿੰਦਾ ਨੇੜੇ ਹੈ, ਰੱਬ ਹੈ, ਦੋਵੇਂ ਠੀਕ ਹਨ। ਸੋ ਅੱਖ ਦੇ ਕੋਲ ਬਿਲਕੁਲ ਚੀਜ਼ ਨਾਲ ਲਵੇ ਲਾ ਦਈਏ, ਬਿਲਕੁਲ ਨਾਲ ਉਹ ਵੇਖ ਨਹੀਂ ਸਕਦੀ, ਕੁਛ ਦੂਰੀ ਚਾਹੁੰਦੀ ਹੈ ਅੱਖ ਵੀ। ਸੋ ਅੱਖ 'ਚ ਕੋਈ ਚੀਜ਼ ਪੈ ਜੇ, ਅਸੀਂ ਕਹਿੰਦੇ ਹਾਂ ਦੇਖਣਾ ਕੀ ਹੈ ਵਿੱਚ। ਸੋ ਦੋਨੇ ਠੀਕ ਹਨ, ਕੋਈ ਦੂਰ ਵੇਖ ਰਿਹਾ, ਕੋਈ ਨੇੜੇ ਵੇਖ ਰਿਹਾ। ਰੱਬ ਉਹਦੀ ਸਾਰੇ ਸੰਸਾਰ 'ਚ ਰੇਂਜ ਹੈ। ਆਪ ਹੀ ਉਹ ਪੱਤਾ, ਆਪ ਹੀ ਬੀਜ ਰੂਪ ਹੈ, ਆਪ ਹੀ ਟਾਹਣੀਆਂ, ਫਲ ਫੁੱਲ, ਤਣਾ, ਸਭ ਕੁਛ ਆਪ ਹੈ। ਜਿਉ ਕੂਕਰ ਹਰ ਕਾਇਆ ਧਾਵੈ ਤੈ ਦਿਸ ਜਾਏ, ਲੋਭੀ ਜੰਤ ਨ ਜਾਣੀ, ਭਖ ਅਭਖ ਸਭ ਖਾਏ। ਸੋ ਇਹ ਜਿਹੜੇ ਚੰਡੀਗੜ੍ਹ 'ਚ ਕੋਠੀਆਂ ਨੇ ਨਾ, ਦੇਖਦਾ ਬੰਗਲੇ ਨੇ, ਇਹ ਦਸਾਂ ਨੌਵਾਂ ਦੀ ਕਿਰਤ ਦੀ ਕਮਾਈ ਨਾਲ ਨਹੀਂ ਬਣੇ। ਇਹ ਹਰਾਮ ਭੱਖ ਨਾ ਖਾਣ ਵਾਲੀਆਂ ਚੀਜ਼ਾਂ, ਕਿਸੇ ਦਾ ਹੱਕ ਖਾ ਕੇ ਇਹ ਬਣੀਆਂ ਹੋਈਆਂ ਹਨ। ਸੋ ਇਹ ਮਰਲਾ ਜ਼ਮੀਨ ਵੀ ਲੈਣੀ ਬਹੁਤ ਔਖੀ ਹੈ। ਠੀਕ ਹੈ, ਫਿਰ ਸਾਡੇ ਬੱਚਿਆਂ ਤੇ ਅਸਰ ਪੈਂਦਾ ਹੈ। ਬੱਚੇ ਫਿਰ ਉਹ ਪੂਰੇ ਪੂਰੇ ਨਹੀਂ ਹੁੰਦੇ। ਇਹ ਰੱਬ ਦੀ ਡਾਂਗ ਦਾ ਆਵਾਜ਼ ਨਹੀਂ ਆਉਂਦਾ, ਬਿਨ ਪਾਣੀ ਤੋਂ ਡੋਬ ਦਿੰਦਾ ਹੈ ਸਾਡਾ ਕੀਰਤ ਕੀਤੀ। ਸੋ ਇਹ ਹੰਕਾਰ ਦਾ, ਹਉਮੈ ਦਾ ਇਹ ਵਿਰੋਧ ਹੈ ਪਰਮੇਸ਼ਰ ਦਾ। ਹੰਕਾਰਿਆ ਸੋ ਮਾਰਿਆ। ਰਾਵਣ ਵੀ ਹਨ, ਰਾਮ ਵੀ ਹਨ। ਸੋ ਰਾਮ ਕੀ ਹੈ ਜੋ ਰਮਿਆ ਹੋਇਆ ਹੈ, ਰਾਵਣ ਕੀ ਹਨ ਜੋ ਨੈਗੇਟਿਵ ਸੋਚ ਹੈ। ਸੋ ਇਹ ਚੰਡੀਗੜ੍ਹ ਦੀਆਂ ਕੋਠੀਆਂ ਐਵੇਂ ਨਹੀਂ ਬਣੀਆਂ। ਸੋ ਇੱਥੇ ਹੀ ਹੈ ਸਵਰਗ ਨਰਕ, ਇੱਥੇ ਹੀ ਹੈ ਹਿਸਾਬ ਕਿਤਾਬ, ਸਾਰਾ ਕੁਛ ਇੱਥੇ ਹੀ ਹੋ ਜਾਣਾ ਹੈ। ਆਖਰ ਪਛਤਾਵਾ ਰਹਿ ਜਾਣਾ ਹੈ, ਕੀ ਖੱਟਿਆ, ਕੀ ਵਟਿਆ। ਸੋ ਜਿਨ੍ਹਾਂ ਦੀ ਖਾਤਰ ਕਮਾਇਆ, ਉਹ ਅੱਜ ਸਾਡਾ ਹਾਲ ਚਾਲ ਨਹੀਂ ਪੁੱਛਦੇ। ਸੋ ਸਾਡੀ ਕਾਮਯਾਬੀ ਹੈ ਜੇ ਸਾਡੇ ਬੱਚੇ ਪੈਰਾਂ ਤੇ ਖੜਨਗੇ, ਉਹਨਾਂ ਦੀ ਸੋਚ ਠੀਕ ਰਹੇਗੀ। ਸੋ ਜੇ ਮੱਤ ਮਾਰੀ ਗਈ, ਫਿਰ ਕੀ ਸਾਡੀ ਕਮਾਈ ਤੇ ਇਹ ਥੂ ਥੂ ਹੋਏਗੀ। ਸੋ ਆਨਲਾਈਨ ਹੈ ਅੱਜ, ਕੋਈ ਵੀ ਗਲਤੀ ਮਾਫ ਨਹੀਂ ਹੋਣੀ। ਠੀਕ ਹੈ, ਪਹਿਲੋਂ ਆਨਲਾਈਨ ਨਹੀਂ ਸੀ, ਮੀਡੀਆ ਦਾ ਜ਼ਮਾਨਾ ਹੈ। ਸੋ ਸੋਚ ਸੋਚ ਕਰ ਕਦਮ ਧਰਨਾ ਹੈ। ਜੇ ਹੱਥ 'ਚ ਬੈਟਰੀ ਹੈ, ਖੂਹ 'ਚ ਡਿੱਗਣਾ ਹੈ, ਕਿਹਦੀ ਗਲਤੀ ਹੈ? ਸਾਰੀਆਂ ਵੀਡੀਓ ਮੇਰੇ ਵਾਸਤੇ ਹਨ। ਮੈਂ ਬੋਲ ਰਿਹਾ, ਮੇਰੇ ਕੰਨ ਸਰਵਣ ਕਰ ਰਹੇ ਹਨ। ਦਸਵੇਂ ਦਰਬਾਰ 'ਚ ਜਿੱਥੇ ਇੱਥੇ ਠਾਕਰ ਬੈਠਾ ਹੈ, ਸੋ ਠਾਕਰ ਕੋਲ ਜਾ ਰਿਹਾ ਹੈ। ਅਸੀਂ ਪਤਨੀਆਂ ਹਾਂ ਸਾਰੀਆਂ, ਉਹ ਸਾਡਾ ਮਾਲਕ ਹੈ, ਖਸਮ ਹੈ, ਉਹਦੇ ਨਾਲ ਇੱਕਮਿਕ ਹੋਣਾ ਹੈ। ਅਸੀਂ ਹਾਰ ਸ਼ਿੰਗਾਰ ਕੀਤਾ, ਕੁਆਰੀ ਦਾ ਹਾਰ ਸ਼ਿੰਗਾਰ ਕੀਤਾ, ਉਹ ਸੇਜਾਂ ਤੇ ਨਹੀਂ ਆਇਆ, ਉਹਨੇ ਸਾਡੇ ਵੱਲ ਵੇਖਿਆ ਹੀ ਨਹੀਂ। ਸੋ ਅਸੀਂ ਸਾਰੀਆਂ ਜ਼ੀਰੋਆਂ ਹਾਂ। ਜੇ ਪੰਜਾਹ ਜ਼ੀਰੋਆਂ ਹੋਣ, ਕੀ ਕਦਰ ਹੈ? ਜਿੰਨਾ ਚਿਰ ਕੋਈ ਹੋਰ ਸ਼ਬਦ ਨਹੀਂ ਲੱਗਦਾ। ਪਰਮੇਸ਼ਰ ਇੱਕ ਹੈ, ਇੱਕੋ ਹੈ, ਇੱਕੋ ਹੀ ਉਹ ਆਪ ਹੀ ਹੈ, ਬੀਜ ਰੂਪ, ਆਪ ਹੀ ਜੜ ਰੂਪ ਹੈ। ਉਹ ਪੱਤੇ ਪੱਤੇ 'ਚ ਹੈ, ਉਹ ਜਰੇ ਜਰੇ 'ਚ ਹੈ, ਉਹ ਕਣ ਕਣ 'ਚ ਹੈ, ਉਹ ਸਾਰੇ ਜਗ੍ਹਾ ਹੈ। ਅੱਖ ਦੇ ਨਾਲ ਚੀਜ਼ ਲੱਗੀ ਬਿਲਕੁਲ ਦਿਖਦੀ ਨਹੀਂ।
ਨਾ ਅੱਖ ਚੀਜ਼ ਪਈ ਦਿਸਦੀ ਹੈ, ਕਿਸੇ ਨੂੰ ਵਿਖਾਣਾ ਪੈਂਦਾ ਹੈ। ਸੋ ਦੂਰ ਵੀ ਠੀਕ ਹੈ, ਨੇੜੇ ਵੀ ਠੀਕ ਹੈ, ਅਸੀਂ ਜਿਵੇਂ ਕਹਿੰਦੇ ਹਾਂ। ਸੋ ਸਾਰੀ ਗੁਰਬਾਣੀ ਚੋਂ ਇਹ ਚੌਥੇ ਪਦ ਦਾ ਗਿਆਨ ਹੈ, ਇਹ ਵਿਰਲੇ ਨੂੰ ਸਮਝ ਆਉਂਦੀ, ਜੋ ਸਮਝ ਲੇਗਾ ਜੀਵਨ ਬਾਜੀ ਜਿੱਤ ਲੇਗਾ ਜੀ। ਸੋ ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ, ਹਰੇਕ ਮੋੜ ਤੇ ਦੁੱਖ ਹੈ। ਸੋ ਚੜ੍ਹਦੀ ਕਲਾ 'ਚ ਰਹਿਣਾ, ਆਨੰਦ 'ਚ ਰਹਿਣਾ, ਪਰਮਾਨੰਦ 'ਚ ਰਹਿਣਾ, ਸੋ ਅੰਦਰੋਂ ਹੀ ਅੰਮ੍ਰਿਤ ਪੈਦਾ ਹੋਏਗਾ ਜੀ। ਮਿਹਨਤ ਕਰਨੀ ਹੈ, ਇਹੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਾਨੂੰ ਸਿੱਖਿਆ ਦਿੱਤੀ ਹੈ। ਫਿਰ ਇਹ ਗੁਰਮੁਖ ਬਣ ਕੇ ਬਾਜੀ ਜਿੱਤ ਕੇ ਜਾਏਗਾ। ਸੂਰਜ ਚੰਦਰਮਾ ਧਰਤੀ ਰਹੇ ਨਾ ਰਹੇ, ਤੇਰਾ ਨਾਮ ਅਮਰ ਰਹੇ ਹੋਏਗਾ। ਮਰ ਤੇ ਜਾਣਾ ਹੀ ਹੈ ਇੱਕ ਦਿਨ, ਕੁਛ ਖੱਟ ਲੈ, ਸੋ ਮਨੁੱਖਾਂ ਵਾਲੇ ਕੰਮ ਕਰ ਲੈ। ਸੋ ਅਸੀਂ ਮਨ ਕਰਕੇ ਮਨੁੱਖ ਹਾਂ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ, ਮੂਰਖ ਜਿਹਾ ਦਾਸ ਹੈ। ਸਾਰੀਆਂ ਵੀਡੀਓ ਮੇਰੇ ਵਾਸਤੇ ਹੈ, ਸਾਰਾ ਗਿਆਨ ਮੇਰੇ ਵਾਸਤੇ ਹੈ। ਮੈਂ ਸੁਧਰ ਗਿਆ, ਦੁਨੀਆ ਸੁਧਰ ਗਈ ਜੀ। ਸੋ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ, ਗੁਰੂ ਔਰ ਸੰਗਤ ਬਖਸ਼ਣਾ, ਬਖਸ਼ ਲੈਣਾ ਜੀ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।